DD Punjabi ਦੇ ਸਾਰੇ ਦਰਸ਼ਕਾਂ ਦਾ ਮੇਰੇ ਯਾਨੀ ਅਰਵਿੰਦਰ ਸਿੰਘ ਪੱਟੀ ਵੱਲੋਂ ਬਹੁਤ-ਬਹੁਤ ਸਵਾਗਤ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਜੀ ਅੱਜ ਦੀ ਗੱਲ। ਦੋਸਤੋ, ਅੱਜ ਦੀ ਗੱਲ ਪ੍ਰੋਗਰਾਮ ਅਸੀਂ ਹਫ਼ਤੇ 'ਚ ਤਿੰਨ ਦਿਨ ਤੁਹਾਨੂੰ ਦਿਖਾਉਂਦੇ ਹਾਂ। ਤਿੰਨ ਦਿਨ ਇਹ ਲਾਈਵ ਪ੍ਰੋਗਰਾਮ ਤੁਸੀਂ ਛੇ ਵਜੇ ਦੇਖਦੇ ਹੋ ਤੇ ਇਸ ਪ੍ਰੋਗਰਾਮ 'ਚ ਅਸੀਂ ਕਰੰਟ ਅਫੇਅਰ ਯਾਨੀ ਚਲੰਤ ਮਾਮਲਿਆਂ ਤੇ ਚਰਚਾ ਕਰਦੇ ਹਾਂ। ਕੋਈ ਨਾ ਕੋਈ ਵਿਸ਼ਾ ਜਿਹੜਾ ਅੱਜ ਕੱਲ੍ਹ ਚਲੰਤ ਮਾਮਲੇ 'ਚ ਬਣਿਆ ਹੁੰਦਾ, ਉਹਦੇ ਤੇ ਚਰਚਾ ਕਰਦੇ ਹਾਂ ਤੇ ਇਸ ਚਰਚਾ ਲਈ ਸਾਡੇ ਕੋਲ ਦੋ ਮਹਿਮਾਨ ਅਸੀਂ ਬਾਹਰੋਂ ਬੁਲਾਉਂਦੇ ਹਾਂ। ਅੱਜ ਜਿਹੜੇ ਮਹਿਮਾਨ ਮੇਰੇ ਕੋਲ ਪਹੁੰਚੇ ਨੇ, ਉਹਨਾਂ ਦਾ ਇੰਟਰੋਡਕਸ਼ਨ ਦੇਣ ਤੋਂ ਪਹਿਲਾਂ ਤੁਹਾਨੂੰ ਮੈਂ ਇਹ ਦੱਸ ਦਿਆਂ ਕਿ ਅੱਜ ਸਾਡੀ ਚਰਚਾ ਦਾ ਵਿਸ਼ਾ ਕੀ ਹੈ। ਸਾਡਾ ਚਰਚਾ ਦਾ ਅੱਜ ਦਾ ਵਿਸ਼ਾ ਹੈ ਓਪਰੇਸ਼ਨ ਸਿੰਦੂਰ, ਬਹਾਦਰ ਭਾਰਤੀ ਫੌਜ ਨੂੰ ਸਲਾਮ। ਜੀ ਹਾਂ, ਇਸ ਖੂਬਸੂਰਤ ਜਿਹੜਾ ਟੌਪਿਕ ਹੈ, ਇਸ ਤੇ ਚਰਚਾ ਕਰਨ ਵਾਸਤੇ ਮੇਰੇ ਨਾਲ ਬੈਠੇ ਨੇ ਡਾਕਟਰ ਜਸਵਿੰਦਰ ਸਿੰਘ ਢਿੱਲੋਂ। ਢਿੱਲੋਂ ਸਾਹਿਬ ਚਲੰਤ ਮਾਮਲਿਆਂ ਦੇ ਮਾਹਰ ਨੇ, ਖਾਲਸਾ ਕਾਲਜ ਅੰਮ੍ਰਿਤਸਰ ਦੇ ਪ੍ਰਿੰਸੀਪਲ ਰਹਿ ਚੁੱਕੇ ਹੈ ਤੇ ਗੁਰੂ ਕਾਸ਼ੀ ਯੂਨੀਵਰਸਿਟੀ ਬਠਿੰਡਾ ਦੇ ਵਾਈਸ ਚਾਂਸਲਰ ਰਹਿ ਚੁੱਕੇ ਹੈ। ਢਿੱਲੋਂ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।
ਮੇਰੇ ਦੂਜੇ ਮਹਿਮਾਨ ਬਹੁਤ ਹੀ ਸਨਮਾਨਯੋਗ ਸ਼ਖਸੀਅਤ, ਕਿਉਂਕਿ ਸਾਬਕਾ ਫੌਜੀ ਨੇ, colonel M N B P Sharma. Sharma ji, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ।
Thank
ਦੋਸਤੋ, ਕਰਨਲ ਸਾਹਿਬ ਕਿਉਂਕਿ ਆਂਧਰਾ ਪ੍ਰਦੇਸ਼ ਤੋਂ ਨੇ, ਪੰਜਾਬੀ 'ਚ ਥੋੜ੍ਹਾ ਜਿਹਾ ਹੱਥ ਤੰਗ ਹੋਏਗਾ, ਹਿੰਦੀ ਵੀ ਬੋਲਣਗੇ, ਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ।
ਇਸ ਤੋਂ ਪਹਿਲਾਂ ਕਿ ਅਸੀਂ ਚਰਚਾ ਸ਼ੁਰੂ ਕਰੀਏ, ਕਿਉਂਕਿ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨੇ ਕੱਲ੍ਹ ਆਦਮਪੁਰ ਬੇਸ ਦਾ ਦੌਰਾ ਕੀਤਾ, ਤੇ ਆਓ ਦੇਖਦੇ ਹਾਂ ਇੱਕ ਛੋਟੀ ਜਿਹੀ ਝਲਕ।
मैं वीरों की इस धरती से आज एयरफोर्स, नेवी और आर्मी के सभी जाबाजों, बी एस एफ के अपने शूरवीरों को सैल्यूट करता हूं। भारत माता की जय! भारत माता की जय! भारत माता की जय! आपके पराक्रम की वजह से आज ऑपरेशन सिंदूर की गूंज हर कोने में सुनाई दे रही है। इस पूरे ऑपरेशन के दौरान हर भारतीय आपके साथ खड़ा रहा।
हर भारतीय की प्रार्थना आप सभी के साथ रही। आज हर देशवासी अपने सैनिकों, उनके परिवारों के प्रति कृतज्ञ है, उनका ऋणी है। साथियों, ऑपरेशन सिंदूर कोई सामान्य सैन्य अभियान नहीं है। ये भारत की नीति, नियत और निर्णायक क्षमता की त्रिवेणी है। भारत बुद्ध की भी धरती है और गुरु गोविंद सिंह जी की भी धरती है। गुरु गोविंद सिंह जी ने कहा था, सवा लाख से एक लड़ाऊं, चिड़ियन ते मैं बाज तुड़ाऊं, तबे गुरु गोविंद सिंह नाम कहाऊं। अधर्म के नाश और धर्म की स्थापना के लिए शस्त्र उठाना ये हमारी परंपरा है। इसलिए जब हमारी बहनों बेटियों का सिंदूर छीना गया तो हमने आतंकियों के फन को उनके घर में घुस के कुचल दिया। भारत माता की जय! भारत माता की जय! भारत माता की जय!
ਦੋਸਤੋ, ਤੁਹਾਨੂੰ ਯਾਦ ਹੋਵੇਗਾ ਜਦੋਂ ਬਾਈ ਅਪ੍ਰੈਲ ਨੂੰ ਪਹਿਲਗਾਮ 'ਚ ਛੱਬੀ ਬੇਗੁਨਾਹਾਂ ਨੂੰ ਮੌਤ ਦੇ ਘਾਟ ਉਤਾਰਤਾ ਸੀ ਉਹਨਾਂ ਅੱਤਵਾਦੀਆਂ ਨੇ, ਜਿਹੜੇ ਵਿਦੇਸ਼ੀ ਤਾਕਤਾਂ ਨਾਲ ਮਿਲੇ ਹੋਏ ਸਨ, ਵਿਦੇਸ਼ਾਂ ਤੋਂ ਆ ਕੇ ਹਮਲੇ ਕਰਦੇ ਸਨ। ਤੇ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਿਦੇਸ਼ੀ ਦੌਰੇ ਤੇ ਸੀ। ਉਹਨਾਂ ਨੇ ਉਸੇ ਵੇਲੇ ਆਪਣਾ ਦੌਰਾ ਕੈਂਸਲ ਕਰਤਾ, ਵਾਪਸ ਆ ਗਏ ਤੇ ਰਸਤੇ 'ਚ ਮੈਨੂੰ ਲੱਗਦਾ ਇਹੀ ਸੋਚਦੇ ਆਏ ਆ ਕਿ ਇਸ ਅੱਤਵਾਦ ਦਾ ਖਾਤਮਾ ਹੁਣ ਕਰਕੇ ਰਹਿਣਾ। ਤੇ ਚੌਦਾਂ ਦਿਨਾਂ ਬਾਅਦ ਹੋਇਆ ਓਪਰੇਸ਼ਨ ਸਿੰਦੂਰ। ਮੈਂ ਚਰਚਾ ਸ਼ੁਰੂ ਕਰਾਂਗਾ, ਢਿੱਲੋਂ ਸਾਹਿਬ ਨੂੰ ਇਹ ਪੁੱਛਾਂਗਾ ਕਿ ਸਰ, ਓਪਰੇਸ਼ਨ ਸਿੰਦੂਰ ਦਾ ਨਾਂ ਓਪਰੇਸ਼ਨ ਸਿੰਦੂਰ ਕਿਉਂ ਰੱਖਿਆ ਗਿਆ?
ਸਭ ਤੋਂ ਪਹਿਲਾਂ ਤੇ ਮੈਂ ਦੂਰਦਰਸ਼ਨ ਕੇਂਦਰ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਆਪਰੇਸ਼ਨ ਸਿੰਦੂਰ ਸਾਡੇ ਬਹਾਦਰ ਫੌਜੀਆਂ ਨੂੰ ਇੱਕ ਪ੍ਰਣਾਮ ਵਜੋਂ, ਇੱਕ ਉਹਨਾਂ ਦੀ ਵਜੋਂ, ਇੱਕ ਉਹਨਾਂ ਦੀ ਜੈ ਜੈਕਾਰ ਵਜੋਂ ਇਹ ਪ੍ਰੋਗਰਾਮ ਵਿਸ਼ੇਸ਼ ਤੌਰ ਤੇ ਉਲੀਕਿਆ ਹੈ।
ਜੀ।
ਸੰਧੂਰ ਸਾਡੇ ਸੱਭਿਆਚਾਰ ਦੇ ਵਿੱਚ ਇੱਕ ਖੁਸ਼ੀਆਂ ਦਾ ਪ੍ਰਤੀਕ ਹੈ, ਸ਼ਗਨਾਂ ਦਾ ਪ੍ਰਤੀਕ ਹੈ, ਵਿਆਹੁਤਾ ਜ਼ਿੰਦਗੀ ਦਾ ਪ੍ਰਤੀਕ ਹੈ, ਸੁਹਾਗਣ ਦਾ ਪ੍ਰਤੀਕ ਹੈ। ਐਂਡ ਇੱਕ ਤਰ੍ਹਾਂ ਦੇ ਨਾਲ ਸੰਧੂਰ ਜਿਹੜਾ ਹੈ ਉਹ ਭਾਰਤੀ ਸ਼ਾਨੋ ਸ਼ੌਕਤ, ਵਿਆਹੁਤਾ ਜੀਵਨ, ਪਰਿਵਾਰਕ ਜੀਵਨ ਦੀ ਖੁਸ਼ੀਆਂ ਦਾ ਜਿਹੜਾ ਪ੍ਰਤੀਕ ਹੈ, ਖੁਸ਼ੀਆਂ ਖੇੜਿਆਂ ਦਾ ਪ੍ਰਤੀਕ ਹੈ।
ਜੀ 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 ਖੁਸ਼ੀਆਂ ਖੇੜਾਂ ਦਾ ਪ੍ਰਤੀਕ ਹੈ।
ਪਰ ਅੱਤਵਾਦੀਆਂ ਨੇ ਬਾਈ ਅਪ੍ਰੈਲ ਵਾਲੇ ਦਿਨ ਜਿਹੜਾ ਘਿਨਾਉਣਾ ਕਾਰਨਾਮਾ ਕੀਤਾ, ਜਿਹਦੇ ਵਿੱਚ ਬਹੁਤ ਸਾਰੇ ਨਵ ਵਿਆਹੁਤਾ ਜਿਹੜੇ ਜੋੜੇ ਨੇ ਉਹਨਾਂ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ।
ਜੀ ਜੀ ਹਨੀਮੂਨ ਤੇ ਗਏ ਹੋਏ ਸੀ ਜੀ ਉਹ।
ਹਨੀਮੂਨ ਤੇ ਗਏ ਸਨ, ਖੁਸ਼ੀਆਂ ਮਨਾਉਣ ਗਏ ਸਨ, ਖੁਸ਼ੀਆਂ ਦੇ ਨਾਲ ਬਹੁਤ ਸਾਰੇ ਟੂਰਿਸਟ ਜਿਹੜੇ ਨੇ ਉਹ ਉੱਥੇ ਪਹੁੰਚੇ ਸਨ।
ਜੀ ਜੀ
ਜਦੋਂ ਉਹਨਾਂ ਦੇ ਜੀਵਨ ਵਿੱਚ ਅਜਿਹਾ ਦੁਖਾਂਤ ਵਾਪਰਿਆ ਤੇ ਫਿਰ ਪ੍ਰਧਾਨ ਮੰਤਰੀ ਜੀ ਹੋਰਾਂ ਨੇ, ਮੇਰਾ ਖਿਆਲ ਇਹ ਉਹਨਾਂ ਦੀ ਹੀ ਸੋਚ ਦਾ ਸਿੱਟਾ ਹੈ ਕਿ ਉਹਨਾਂ ਨੇ ਉਹਨਾਂ ਦੇ ਇਸ ਜੀਵਨ ਵਿੱਚ ਹੋਈ ਬਰਬਾਦੀ ਦਾ ਬਦਲਾ ਲੈਣ ਲਈ ਓਪਰੇਸ਼ਨ ਸਿੰਦੂਰ ਨਾਂ ਦਾ ਹੇਠਾਂ ਜਿਹੜਾ ਹੈ ਇਸ ਆਪਰੇਸ਼ਨ ਨੂੰ ਜਿਹੜਾ ਹੈ ਉਹ ਸੋਚਿਆ, ਉਲੀਕਿਆ ਤੇ ਇਹਨੂੰ ਜਿਹੜਾ ਹੈ ਅੰਜਾਮ ਦਿੱਤਾ।
ਜੀ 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 ਤੇ ਕਾਮਯਾਬ ਵੀ ਰਹੇ।
ਕਾਮਯਾਬ ਵੀ, ਪੂਰਾ ਕਾਮਯਾਬ ਜਿਹੜਾ ਹੈ ਉਹ ਰਹੇ ਨੇ ਇਸ ਵਿੱਚ।
ਜੀ। ਕਰਨਲ ਸਾਹਿਬ, ਓਪਰੇਸ਼ਨ ਸਿੰਦੂਰ ਦੀ ਲੋੜ ਕਿਉਂ ਪਈ?
ऑपरेशन सिंदूर इसलिए ज़रूरत है क्योंकि जो आतंकवादी है और उनके आका हैं, वो अभी तक ये सोच रहे थे कि अच्छा भारत कुछ नहीं करेगा, ਅਸੀਂ ਪਿਆਰ ਨਾਲ ਗੱਲਾਂ ਵੀ ਕਰਨੇ ਚਾਹੁੰਦੇ ਹਾਂ, ਲੇਕਿਨ ਉਹ ਕਹਿੰਦੇ ਨਹੀਂ ਅਸੀਂ ਨਹੀਂ ਸੁਧਰਾਂਗੇ,
ਜੀ ਜੀ ਕਿਉਂਕਿ ਬਹੁਤ ਸਾਰੇ ਸਾਲਾਂ ਤੋਂ ਇਹ ਲੱਗੇ ਹੋਏ ਸੀ।
ਬਹੁਤ ਸਾਰੇ ਸਾਲੋਂ ਸੇ।
ਜੀ
ਲੇਕਿਨ ਉਹ ਕਹਿੰਦੇ ਕਿ ਜੀ ਅਸੀਂ ਤਾਂ ਨਹੀਂ ਸੁਧਰਾਂਗੇ।
ਜੀ
ਸਾਡੇ ਪ੍ਰਧਾਨ ਮੰਤਰੀ ਕਹੇ ਤੁਸੀਂ ਨਹੀਂ ਸੁਧਰੋਗੇ, ਅਸੀਂ ਸੁਧਾਰ ਦੇਣੇ।
ਜੀ ਹੂੰ ਹੂੰ ਜੀ
ਗੱਲ ਕੀ ਹੈ? मोस्ट इंपॉर्टेंट, ये सिंदूर इसलिए किया गया है ताकि आतंकवादी और उनके पीछे जो आका हैं दोनों को सबक सिखाना था, इसलिए यह ऑपरेशन सिंदूर करना पड़ा।
ਜੀ ਹੂੰ ਹੂੰ ਜੀ ਓਪਰੇਸ਼ਨ ਸਿੰਦੂਰ ਤੋਂ ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਹਮਲੇ ਹੁੰਦੇ ਰਹੇ ਆ, ਉਦੋਂ ਵੀ ਸਰਕਾਰ ਸ਼ਾਇਦ ਸੋਚਦੀ ਹੋਏ ਕਿ ਇਹਨਾਂ ਨੂੰ ਕੁਚਲਣਾ, ਪਰ ਇਹ ਮਤਲਬ ਪ੍ਰੋਪਰ ਮੌਕਾ ਇਹਨਾਂ ਨੂੰ ਲੱਗਿਆ ਕਿ ਹੁਣ ਇਸ ਵੇਲੇ ਹੁਣ ਹੱਦ ਪਾਰ ਹੋ ਗਈ ਹੈ ਤੇ ਹੁਣ ਇਹਨੂੰ ਕਰਨਾ ਹੀ ਪੈਣਾ।
जी बिल्कुल सही। वो कहते ना कि बर्दाश्त की भी एक हद होती है और उस हद को बाईस तारीख को पहलगाम में इन्होंने जैसे ही पार किया, उन्होंने बोला कि भाई सिंदूर की कीमत क्या होती है अब हम बताएंगे।
ਇੱਕ ਜੀ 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 ਉਹ ਹੱਦ ਖਤਮ ਹੋ ਗਈ। ਜੀ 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 ਢਿੱਲੋਂ ਸਾਹਿਬ, ਇਸ ਤੋਂ ਪਹਿਲਾਂ ਕਿ ਤੁਸੀਂ ਆਪਣੀ ਗੱਲ ਰੱਖੋ, ਆਦਮਪੁਰ 'ਚ ਜਦੋਂ ਪ੍ਰਧਾਨ ਮੰਤਰੀ ਪਹੁੰਚੇ ਉਦੋਂ ਤੁਸੀਂ ਸਾਡੇ ਫੌਜੀਆਂ ਦਾ ਜੋਸ਼ੋ ਖਰੋਸ਼ ਦੇਖੋ।
ਇਹ ਵੈਸ
ਆਓ ਦੇਖੀਏ ਝਲਕ।
भारत माता की, भारत माता की, भारत माता की।
ਸਾਰੇ ਲੋਕਾਂ ਦਾ, ਸਾਡੇ ਦਰਸ਼ਕਾਂ ਦਾ ਸਿਰ ਮਾਣ ਨਾਲ ਉੱਚਾ ਹੋ ਜਾਂਦਾ।
ਆ ਬਿਲਕੁਲ, ਇੱਕ ਜਿਹੜਾ ਉਤਸ਼ਾਹ ਹੈ ਉਹ ਵੇਖਣੀ ਵਾਲਾ ਹੈ, ਵੇਖਣੀ ਵਾਲਾ ਹੈ।
ਜੀ ਜੀ, ਵੇਖਣ ਵਾਲਾ ਹੈ। ਢਿੱਲੋਂ ਸਾਹਿਬ, ਪਚਵੰਜਾ ਸਾਲ ਬਾਅਦ, ਮਤਲਬ ਇਕਹੱਤਰ 'ਚ ਜਿਹੜੀ ਜੰਗ ਹੋਈ ਸੀ, ਸਾਨੂੰ ਫੇਰ ਜੰਗ ਦਾ ਸਾਹਮਣਾ ਕਰਨਾ ਪਿਆ, ਇਹਦਾ ਕੀ ਕਾਰਨ ਸਮਝਦੇ ਹੋ?
ਇਹ ਜਿਹੜੀ ਬਾਈ ਅਪ੍ਰੈਲ ਨੂੰ ਹੋਈ ਹੈ, ਇਹ ਜੰਗ ਨਹੀਂ ਇਹਨੂੰ ਕਿਹਾ ਜਾ ਸਕਦਾ, ਇਹ ਇੱਕ ਆਪਰੇਸ਼ਨ ਹੈ।
ਜੀ ਜੀ
ਉਹ ਆਪਰੇਸ਼ਨ ਜਿਹੜਾ ਹੈ, ਜਿਹੜੀ ਇੰਡੀਆ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਟੁਵਰਡਸ ਅੱਤਵਾਦ, ਉਹਦਾ ਹੀ ਇਹ ਹਿੱਸਾ ਹੈ, ਕਿਉਂਕਿ ਭਾਰਤ ਸਰਕਾਰ ਨੇ ਇਹ ਪਹਿਲਾਂ ਹੀ ਨਿਸ਼ਚਾ ਕੀਤਾ ਹੋਇਆ ਹੈ ਕਿ ਟੋਲਰੇਟ ਕਿਸੇ ਵੀ ਕਿਸਮ ਦਾ, ਚਾਹੇ ਉਹ ਦੇਸ਼ ਦੇ ਅੰਦਰ ਹੋਵੇ ਚਾਹੇ ਦੇਸ਼ ਦੇ ਬਾਹਰ ਹੋਵੇ, ਉਹਨੂੰ ਟੋਲਰੇਟ ਨਹੀਂ ਕੀਤਾ ਜਾਵੇਗਾ।
ਜੀ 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 ਹੂੰ ਹੂੰ ਜੀ
ਐਂਡ ਇਹ ਇੱਕ ਤਰ੍ਹਾਂ ਦੇ ਨਾਲ ਟੋਲਰੇਟ ਦੀ ਟੋਲਰੈਂਸ ਦੀ ਇੰਤਹਾ ਸੀ ਕਿ ਜਿਸ ਵੇਲੇ ਇੰਨੀ ਵੱਡੀ ਵਾਇਲੈਂਸ ਜਿਹੜੀ ਹੋਈ ਹੈ, ਪ੍ਰਧਾਨ ਮੰਤਰੀ ਜੀ ਆਪਣਾ ਵਿਦੇਸ਼ ਦਾ ਦੌਰਾ ਵਿੱਚੇ ਛੱਡ ਕੇ ਵਾਪਸ ਆਏ ਤੇ ਆਉਂਦੇ ਸਾਰ ਹੀ ਉਹਨਾਂ ਨੇ ਤੁਰੰਤ ਜਿਹੜਾ ਫੈਸਲਾ ਲਿਆ, ਸੈਕੰਡ ਡੇ ਤੇ ਹੀ ਉਹਨਾਂ ਨੇ ਸਿੰਧੂ ਜਲ ਸਮਝੌਤਾ ਜਿਹੜਾ ਹੈ ਉਹਨੂੰ ਰੱਦ ਕੀਤਾ, ਪਾਕਿਸਤਾਨ ਦੇ ਨਾਲ ਹਰ ਤਰ੍ਹਾਂ ਦਾ ਵਪਾਰ ਬੰਦ ਕੀਤਾ, ਸਾਰੇ ਡਿਪਲੋਮੈਟਿਕ ਸੰਬੰਧ ਜਿਹੜੇ ਸਮਾਪਤ ਕੀਤੇ, ਨਾਗਰਿਕਾਂ ਨੂੰ ਮੌਕਾ ਦਿੱਤਾ ਗਿਆ ਕਿ ਜਿਹੜੇ ਪਾਕਿਸਤਾਨ ਤੋਂ ਇੰਡੀਆ ਵਿੱਚ ਆਏ ਸਨ ਜਾਂ ਇੰਡੀਆ ਤੋਂ ਪਾਕਿਸਤਾਨ ਵਿੱਚ ਜਾਣਾ ਸੀ, ਉਹਨਾਂ ਨੂੰ ਸੇਫਲੀ ਉਹ ਟਰਾਂਸਫਰ ਹੋ ਸਕਣ, ਜਾ ਸਕਣ।
ਜੀ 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 ਵਿੱਚੇ ਛੱਡ ਕੇ ਵਾਪਸ। ਜੀ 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 ਡਿਪਲੋਮੈਟਿਕ ਸਾਰੇ ਸਬੰਧ ਖਤਮ ਕੀਤੇ। ਜੀ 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 ਜੀ
ਤੇ ਉਸ ਤੋਂ ਬਾਅਦ ਇਹ ਜਿਹੜੀ ਗਵਰਨਮੈਂਟ ਦੀ ਆਪਣੀ ਪਾਲਿਸੀ ਹੈ, ਜ਼ੀਰੋ ਟੋਲਰੈਂਸ ਪਾਲਿਸੀ, ਇਹਦੇ ਉੱਤੇ ਸਾਰੇ ਹੀ ਦੇਸ਼ ਨੂੰ, ਸਾਰੀਆਂ ਹੀ ਸੈਨਾਵਾਂ ਦੇ ਮੁਖੀ, ਸਾਰੀਆਂ ਹੀ ਪੋਲੀਟੀਕਲ ਪਾਰਟੀਆਂ ਜਿਹੜੀਆਂ ਨੇ, ਉਹ ਇੱਕ ਸੁਰ ਹੋ ਕੇ, ਇੱਕ ਮਤ ਹੋ ਕੇ ਫੈਸਲਾ ਲਿਆ ਗਿਆ ਕਿ ਇਹ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਅੱਤਵਾਦ ਪ੍ਰਤੀ, ਇਹਨੂੰ ਅਸੀਂ ਲਾਗੂ ਕਰਦਿਆਂ ਹੋਇਆਂ ਇਹ ਇੱਕ ਸੋਚਿਆ ਸਮਝਿਆ ਲਿਮਟਿਡ ਜਿਹੜਾ ਆਪਰੇਸ਼ਨ ਕੀਤਾ ਗਿਆ, ਨਾ ਕਿ ਵਾਰ ਹੈ।
ਜੀ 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 ਜੀ
ਵਾਰ ਦੇ ਜਿਹੜੇ ਪੈਰਾਮੀਟਰਸ ਨੇ ਉਹ ਆਪਣੇ ਨੇ।
ਜੀ
ਕੋਈ ਮੋਬਿਲਾਈਜੇਸ਼ਨ ਆਰਮੀ ਦੀ ਇਹਦੇ ਵਿੱਚ ਨਹੀਂ ਕੀਤੀ ਗਈ, ਕੋਈ ਜਿਹੜੀ ਪ੍ਰੋਟੋਕਾਲ ਹੈ ਜਿਸ ਢੰਗ ਦਾ ਪਾਰਲੀਮੈਂਟ ਕੋਲੋਂ ਪਰਮਿਸ਼ਨ ਲੈਣ ਦੀ ਗੱਲ, ਗਵਰਨਮੈਂਟ ਦੀਆਂ ਪਰਮਿਸ਼ਨ ਦੀ, ਉਹ ਨਹੀਂ ਲਈ ਗਈ, ਬਲਕਿ ਆਰਮੀ ਨੂੰ ਫੁੱਲ ਅਖਤਿਆਰ ਦਿੱਤੇ ਗਏ ਕਿ ਤੁਸੀਂ ਇਸ ਲਿਮਟਿਡ ਆਪਰੇਸ਼ਨ ਨੂੰ ਪੂਰਿਆਂ ਕਰਨਾ ਤੇ ਨੌ ਜਿਹੜੇ ਚੁਣੇ ਹੋਏ ਨਿਸ਼ਚਿਤ ਅੱਤਵਾਦੀ ਟਿਕਾਣੇ ਨੇ ਕੇਵਲ ਉਹਨਾਂ ਨੂੰ ਨਿਸ਼ਾਨਾ ਬਣਾਉਣਾ।
ਜੀ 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 ਹੂੰ ਹੂੰ ਜੀ, ਉਹਨਾਂ ਨੂੰ ਤਬਾਹ ਕੀਤਾ। ਜੀ
ਇਹਦੇ ਵਿੱਚ ਨਾ ਮਿਲਟਰੀ ਇੰਸਟਾਲੇਸ਼ਨਸ ਨੂੰ ਨਿਸ਼ਾਨਾ ਬਣਾਇਆ ਗਿਆ, ਨਾ ਸਿਵਲੀਅਨਸ ਨੂੰ, ਨਾ ਕੋਈ ਹੋਰ ਨੁਕਸਾਨ ਜਿਹੜਾ ਹੈ ਕੀਤਾ ਗਿਆ, ਬਲਕਿ ਅੱਤਵਾਦ ਨੂੰ ਖਤਮ ਕਰਨ ਲਈ ਅੱਤਵਾਦ ਦੇ ਜਿਹੜੇ ਨੋਨ ਟਿਕਾਣੇ ਨੇ ਉਹਨਾਂ ਨੂੰ ਬਹੁਤ ਹੀ ਬਖੂਬੀ ਕਾਮਯਾਬੀ ਨਾਲ ਤਬਾਹ ਕੀਤਾ।
ਜੀ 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 ਹੂੰ ਹੂੰ ਹੂੰ
ਪੂਰੀ ਦੁਨੀਆ ਵਿੱਚ ਇਸ ਆਪਰੇਸ਼ਨ ਦੀ ਜਿਹੜੀ ਹੈ ਉਹ ਪ੍ਰਸ਼ੰਸਾ ਹੋਈ ਹੈ।
ਪ੍ਰਸ਼ੰਸਾ
ਇਹ ਕੋਈ ਵਾਰ ਨਾ ਹੈ ਸੀ ਤੇ ਨਾ ਹੀ ਇਹਨੂੰ ਵਾਰ ਵਾਂਗ ਲੜਿਆ ਗਿਆ।
ਜੀ। ਢਿੱਲੋਂ ਸਾਹਿਬ, ਤਕਨੀਕੀ ਤੌਰ ਤੇ ਤੁਸੀਂ ਕਹਿ ਸਕਦੇ ਹੋ ਕਿ ਇਹ ਜੰਗ ਨਹੀਂ ਸੀ, ਪਰ ਹਾਲਾਤ ਤੇ ਜੰਗ ਵਰਗੇ ਸੀ। ਸਾਰੇ ਬਲੈਕ ਆਊਟ ਚੱਲ ਰਹੀਆਂ, ਬੰਬ ਧਮਾਕਿਆਂ ਦੀਆਂ ਆਵਾਜ਼ਾਂ ਸੁਣੀਆਂ ਗਈਆਂ, ਡਰੋਨ ਆਏ। ਕਰਨਲ ਸਾਹਿਬ ਕੀ ਕਹੋਗੇ?
ਮੈਂ ਡਾਕਟਰ ਸਾਹਿਬ ਦੀ ਗੱਲ ਅੱਗੇ ਵਧ ਕੇ ਮੈਂ ਇੱਕੋ ਹੀ ਗੱਲ ਕਹਿੰਦਾ, जैसे ही पहला स्ट्राइक हुआ, ਜਿਹੜਾ ਪਹਿਲਾ ਪ੍ਰੈਸ ਕਾਨਫਰੰਸ ਸੀ, ਤੁਸੀਂ ਵੇਖੋ उसके अंदर दो ऑफिसर्स एंड मिनिस्टर फॉरेन सेक्रेटरी, ठीक, उसमें साफ ये बताएगा ਸਾਡਾ ਮਕਸਦ ਸੀ ਆਤੰਕਵਾਦ ਦੇ ਠਿਕਾਣੇ ਦਾ ਨਸਤੋ ਨਾਬੂਦ ਕਰਨਾ, ਅਸੀਂ ਕਰਤਾ, ਇਹ ਸਾਡਾ ਏਮ ਸੀ।
ਜੀ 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 ਜੀ।
उसके बाद जो हालात बदले, उन्होंने हमारे ठिकाने सिविलियन एरियाज में जब उन्होंने हमले की कोशिश की, ड्रोन्स फेंके, मिसाइल्स फेंके, शुरुआत किसने की?
जी जी ड्रोन ड्रोन ਸੁੱਟੇ, जी जी जी।
पाकिस्तान ने। लेकिन क्या उसको जवाब दिया? ऐसा मुंह तोड़ जवाब जैसे डॉक्टर साहब बता रहे थे।
ਜੀ ਜੀ
ਵੇਖੋ, ਭਾਰਤੀ ਫੌਜਾਂ ਨੇ ਵੀ ਤੇ ਇੰਡੀਅਨ ਗਵਰਨਮੈਂਟ ਨੇ ਵੀ, ਇੱਕ ਰਿਸਪੌਂਸੀਬਲ ਫੌਜ ਨੇ ਇੱਕ ਰਿਸਪੌਂਸੀਬਲ ਆਰਮੀ ਦਾ ਸਬੂਤ ਦਿੱਤਾ ਤੇ ਇੰਡੀਅਨ ਗਵਰਨਮੈਂਟ ਨੇ ਇੱਕ ਬਹੁਤ ਹੀ ਨਹਾਇਤ ਸ਼ਰੀਫ ਐਂਡ ਜਿਹੜੀ ਮਜ਼ਬੂਤ ਰਿਸਪੌਂਸੀਬਲ ਗਵਰਨਮੈਂਟ ਦਾ ਸਬੂਤ ਦਿੱਤਾ।
ਹੂੰ ਜੀ ਜੀ ਜੀ
ਉਹਨਾਂ ਨੇ ਪ੍ਰੋਵੋਕੇਸ਼ਨ ਦੇ ਬਾਵਜੂਦ ਵੀ ਸਿਵਲੀਅਨ ਟਿਕਾਣਿਆਂ ਦੇ ਉੱਤੇ ਬੰਬਾਰਮੈਂਟ ਨਹੀਂ ਕੀਤੀ,
बिल्कुल सर,
ਜੀ
ਓਪਨ ਵਾਰ ਨਹੀਂ ਚਾਲੂ ਕੀਤਾ, ਕਿਸੇ ਤਰ੍ਹਾਂ ਦੀ ਪ੍ਰੋਵੋਕੇਸ਼ਨ ਦੇ ਬਾਵਜੂਦ ਵੀ ਜੰਗ ਵਾਲੇ ਪਾਸੇ ਜਾਣ ਦੀ ਕੋਸ਼ਿਸ਼ ਨਹੀਂ ਕੀਤੀ।
ਜੀ ਜੀ।
ਹਾਲਾਂਕਿ ਪਾਕਿਸਤਾਨੀ ਜਿਹੜੇ ਰਾਜਨੀਤੀਵੇਤਾ ਸਨ, ਮੈਂ ਨਾਂ ਨਹੀਂ ਕਿਸੇ ਦਾ ਲੈਂਦਾ, ਪਰ ਹਰ ਇੱਕ ਹੀ ਇਹ ਕਹਿੰਦਾ ਰਿਹਾ ਸਾਡੇ ਕੋਲ ਐਟਮ ਬੰਬ ਵੀ ਨੇ, ਸਾਡੇ ਕੋਲ ਢਾਈ ਢਾਈ ਸੌ ਗ੍ਰਾਮ ਦੇ ਬੰਬ ਵੀ ਨੇ, ਸਾਡੇ ਕੋਲ ਕੁਆਂਟਲ ਕੁਆਂਟਲ ਦੇ ਬੰਬ ਵੀ ਨੇ, ਅਸੀਂ ਨਿਊਕਲੀਅਰ ਵਾਰ ਸ਼ੁਰੂ ਕਰਾਂਗੇ, ਅਸੀਂ ਨਾਸਤੋ ਨਬੂਤ ਕਰ ਦਿਆਂਗੇ।
ਜੀ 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 ਹੂੰ ਹੂੰ
ਬਜਾਏ ਇਸ ਗੱਲ ਦੇ ਕਿ ਤੁਸੀਂ ਟੈਰੋਰਿਸਟ ਟਿਕਾਣੇ ਜਿਹੜੇ ਨਸ਼ਟ ਹੋਏ ਨੇ, ਬਾਕੀ ਰਹਿੰਦੇ ਟੈਰੋਰਿਸਟ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰੋ, ਉਹਨਾਂ ਨੂੰ ਕਾਬੂ ਕਰਨ ਵਿੱਚ ਲਾਅ ਮੁਤਾਬਕ ਸਜ਼ਾ ਦੇਣ ਵਿੱਚ ਇੰਡੀਅਨ ਗਵਰਨਮੈਂਟ ਦਾ ਸਾਥ ਦਿਓ, ਉਹਨਾਂ ਨੇ ਉਲਟਾ ਜਿਹੜਾ ਹੈ ਇਹਨੂੰ ਵਾਰ ਦੀ ਸ਼ਕਲ ਦੇਣ ਦਾ ਯਤਨ ਕੀਤੀ ਹੈ।
ਜੀ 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 ਕੋਸ਼ਿਸ਼ ਕੀਤੀ ਜੀ।
ਪਰ ਇੰਡੀਅਨ ਗਵਰਨਮੈਂਟ ਨੇ, ਹਾਲਾਂਕਿ ਮੈਂ ਸਮਝਦਾ ਕਿ ਇਸ ਆਪਰੇਸ਼ਨ ਤੋਂ ਬਾਅਦ ਪੂਰੀ ਇੰਡੀਆ ਦੇ ਵਿੱਚ ਜਿਹੜੀ ਇੱਕ ਰਾਸ਼ਟਰੀਅਤਾ ਦੀ ਭਾਵਨਾ ਵੇਖੀ ਗਈ ਹੈ, ਸਭ ਪੋਲੀਟੀਕਲ ਪਾਰਟੀਆਂ ਨੇ ਇੱਕ ਆਵਾਜ਼ ਵਿੱਚ ਇਸ ਗੱਲ ਦਾ ਸਮਰਥਨ ਕੀਤਾ ਤੇ ਸਾਰੇ ਹੀ ਇੰਡੀਆ ਦੇ ਨਾਗਰਿਕਾਂ ਨੇ irrespective of state, caste, religion, ਕਿਸੇ ਵੀ ਭੇਦਭਾਵ ਨੂੰ ਧਿਆਨ 'ਚ ਨਾ ਰੱਖਦੇ ਹੋਏ ਸਭ ਧਰਮਾਂ ਦੇ ਲੋਕਾਂ ਨੇ ਇਸ ਗੱਲ ਦੀ ਪ੍ਰੋੜਤਾ ਕੀਤੀ ਹੈ ਤੇ ਨਾਲ ਦੀ ਨਾਲ ਇਹ ਕਿਹਾ ਕਿ ਹੁਣ ਇਸ ਵੇਲੇ ਪਾਕਿਸਤਾਨ ਨੂੰ ਸਬਕ ਸਿਖਾਉਣ ਦਾ ਮੌਕਾ ਹੈ, ਸਬਕ ਸਿਖਾਉਣਾ ਚਾਹੀਦਾ ਹੈ।
ਜੀ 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 ਇਹ ਸਭ ਤੋਂ ਖੂਬਸੂਰਤ, ਸਭ ਤੋਂ ਵਧੀਆ ਗੱਲ ਇਹੀ ਸੀਗੀ, ਸਾਰੀਆਂ ਪਾਰਟੀਆਂ ਨੇ ਜੀ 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 ਮੌਕਾ ਹੈ ਜੀ
ਪਰ ਸਾਡੇ ਪ੍ਰਧਾਨ ਮੰਤਰੀ ਜੀ, ਕਿਉਂਕਿ ਵਿਸ਼ਵ ਪੱਧਰ ਤੇ ਲੋਕ ਇਹਨਾਂ ਨੂੰ ਇੱਕ ਸ਼ਾਂਤੀ ਦੂਤ ਵਜੋਂ ਵੀ ਵੇਖਦੇ ਨੇ, ਇੱਕ ਜਿੱਥੇ ਵੀ ਕਿਤੇ ਲੜਾਈ ਲੱਗਦੀ ਹੈ ਲੋਕ ਇੰਡੀਆ ਵੱਲ ਵੇਖਦੇ ਨੇ ਕਿ ਇਹ ਸਮਝੌਤਾ ਕਰਾਉਣਗੇ, ਸ਼ਾਂਤੀ ਕਰਾਉਣਗੇ।
ਜੀ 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 ਇੰਟਰਫੀਅਰ ਕਰਕੇ ਸਮਝੌਤਾ ਕਰਨਗੇ ਜੀ ਜੀ
ਇਹਨਾਂ ਨੇ ਆਪਣੀ ਉਸ ਨੀਤੀ ਨੂੰ, ਨੀਅਤ ਨੂੰ ਸਾਹਮਣੇ ਰੱਖਿਆ ਕਿ ਸਾਡੀ ਜੰਗ ਜਿਹੜੀ ਆ ਉਹ ਕਿਸੇ ਦੇਸ਼ ਦੇ ਖਿਲਾਫ ਨਹੀਂ, ਨਾਗਰਿਕਾਂ ਦੇ ਖਿਲਾਫ ਨਹੀਂ, ਲੋਕਾਂ ਦੇ ਖਿਲਾਫ ਨਹੀਂ, ਆਰਮੀ ਦੇ ਖਿਲਾਫ ਨਹੀਂ, ਸਿਰਫ ਅੱਤਵਾਦ ਦੇ ਖਿਲਾਫ ਹੈ।
ਜੀ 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 ਜੀ, ਅੱਤਵਾਦ ਦੇ ਖਿਲਾਫ ਹੈ। ਹੂੰ ਹੂੰ ਹੂੰ
ਅਸੀਂ ਅੱਤਵਾਦ ਨੂੰ ਦੁਨੀਆ ਭਰ ਵਿੱਚ, ਉਹ ਕਿਤੇ ਵੀ ਹੋਵੇ, ਉਹਨੂੰ ਖਤਮ ਕਰਨਾ ਚਾਹੁੰਦੇ ਹਾਂ, ਨਾ ਕਿ ਸਾਡੀ ਵਿਰੋਧਤਾ ਕਿਸੇ ਦੇਸ਼ ਨਾਲ ਜਾਂ ਕੌਮ ਨਾਲ ਜਾਂ ਰਾਸ਼ਟਰ ਨਾਲ ਹੈ।
ਜੀ, ਹੂੰ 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 ਹੂੰ
ਇਸੇ ਹੀ ਪਾਲਿਸੀ ਤੇ ਇਹ ਹੁਣ ਚੱਲੇ ਨੇ ਤੇ ਇਸੇ ਹੀ ਪਾਲਿਸੀ ਨੂੰ ਪ੍ਰਧਾਨ ਮੰਤਰੀ ਜੀ ਬਾਰ-ਬਾਰ ਸਪਸ਼ਟ ਕਰ ਚੁੱਕੇ ਨੇ ਕਿ ਅਸੀਂ ਇਸ ਪਾਲਿਸੀ ਨੂੰ ਹੀ ਜਾਰੀ ਰੱਖਾਂਗੇ।
ਜੀ ਜੀ
आ, मैं इसमें दो चीज़ें ऐड करूंगा। एक, जो हम लोगों ने किया है, अगर आप ध्यान से देखें, सीक्वेंस वाइज देखें, तो भारतीय सेनाएं तो अपनी तैयारी कर रही थी, उनकी प्लानिंग चल रही थी, लेकिन भारत के प्रधानमंत्री और सरकार चाहते थे कि हमारे सिविलियंस भी तैयार हो, उनको भी पता चले कि ऐसा कोई हालात पैदा हो तो वो कैसे तैयारी करें, क्या करें।
ਜੀ, ਬਿਲਕੁਲ ਜੀ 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 ਜੀ
उन दिनों मैं कुछ दिनों के लिए साउथ में था। आपको जानकर बड़ी खुशी होगी, जितने ये मॉक ड्रिल्स पंजाब में हुए हैं उतने ही मॉक ड्रिल्स साउथ में उतने ही सीरियसली लिए हैं, क्योंकि भारत सरकार ने इस चीज को इंश्योर किया कि जितना सीरियसली हमारी सेनाएं तैयार हो रही है, उतना ही सीरियसली जो हमारी पब्लिक है, जो हमारा हमेशा साथ देती है, वो भी तैयार रहे।
ਜੀ, ਸਾਊਥ ਵੀ ਹੋਏ। ਜੀ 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 ਜੀ। ਦੇਖੋ, ਲੋਕੀ ਕਿਸ ਤਰ੍ਹਾਂ ਤਿਆਰ ਸੀਗੇ ਕਿ ਇਸ ਵਾਰੀ ਜਦੋਂ ਜੰਗ ਦੇ ਹਾਲਾਤ ਜਿਹੜੇ ਬਣੇ ਹੋਏ ਸੀ, ਲੱਗਦਾ ਸੀ ਕਿ ਜੰਗ ਲੱਗ ਜਾਏਗੀ। ਸਰਹੱਦੀ ਪਿੰਡਾਂ 'ਚ ਲੋਕਾਂ ਨੇ ਜਦੋਂ ਦੌਰਾ ਕੀਤਾ, ਉਹਨਾਂ ਨੂੰ ਪੁੱਛਿਆ, ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਪਿੰਡ ਛੱਡ ਕੇ ਨਹੀਂ ਜਾਣਾ, ਅਸੀਂ ਫੌਜ ਦੇ ਨਾਲ ਖੜ੍ਹੇ ਹਾਂ, ਡਟ ਕੇ ਲੜਾਂਗੇ।
ਭੱਟੀ ਸਾਹਿਬ, ਮੈਂ ਇੱਥੇ ਥੋੜ੍ਹਾ ਹੋਰ ਐਡ ਕਰਨਾ ਚਾਹਾਂਗਾ ਕਿ ਜੋ ਇਸ ਆਪਰੇਸ਼ਨ ਦੇ ਵਿੱਚ ਲੋਕਾਂ ਦਾ ਪ੍ਰਤੀਕਰਮ ਮੈਂ ਵੇਖਿਆ ਕਿ ਲੋਕ ਬਲੈਕ ਆਊਟ ਵੀ ਚੱਲ ਰਹੇ ਸਨ, ਲੋਕਾਂ ਨੂੰ ਖਤਰਾ ਵੀ ਸੀ ਕਿ ਕਿਧਰੇ ਵੀ ਬੰਬਾਰਮੈਂਟ, ਡਰੋਨ ਅਟੈਕ ਹੋ ਸਕਦਾ, ਪਰ ਇਸ ਸਭ ਦੇ ਬਾਵਜੂਦ ਲੋਕਾਂ ਦਾ ਜਿਹੜਾ ਮਨੋਬਲ ਸੀ ਉਹ ਸੀ ਕਿ ਜੇ ਲੜਾਈ ਲੱਗਦੀ ਹੈ ਤੇ ਬਾਰਡਰ ਏਰੀਆ ਦੇ ਲੋਕ ਜਿਹੜੇ ਨੇ ਉਹ ਆਰਮੀ ਵਾਸਤੇ ਲੰਗਰ ਤਿਆਰ ਕਰਨ ਨੂੰ ਤਿਆਰ ਸਨ,
ਜੀ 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 ਜੀ, ਲੰਗਰ ਤਿਆਰ ਕਰਨਗੇ।
बिल्कुल
ਬਿਲਕੁਲ ਬਿਲਕੁਲ
ਉਹਨਾਂ ਦੇ ਵਾਸਤੇ ਆਪਣੇ ਘਰ ਘਾਟ ਛੱਡ ਕੇ ਉਹਨਾਂ ਦੀ ਸੇਵਾ ਕਰਨ ਨੂੰ ਤਿਆਰ ਸਨ, ਆਪਣੇ ਘਰਾਂ ਨੂੰ ਉਹਨਾਂ ਦੇ ਲਈ ਛੋਟੇ-ਛੋਟੇ ਜਿਹੜੇ ਫਸਟ ਏਡ ਕੈਂਪਸ ਨੇ ਉਹਨਾਂ ਵਿੱਚ ਕਨਵਰਟ
ਬਿਲਕੁਲ ਤਿਆਰ। ਜੀ ਜੀ
बिल्कुल।
ਕਰਨ ਨੂੰ ਤਿਆਰ ਸਨ।
ਜੀ,
ਦਵਾਈਆਂ ਦਾ ਲੋਕਾਂ ਨੇ ਪ੍ਰਬੰਧ ਕੀਤਾ, ਫਸਟ ਏਡ ਦਾ ਪ੍ਰਬੰਧ ਲੋਕਾਂ ਨੇ ਕੀਤਾ ਕਿ ਜੇ ਲੋੜ ਪਵੇ ਤੇ ਅਸੀਂ ਆਪਣੇ ਜਵਾਨਾਂ ਦੇ ਨਾਲ ਸੇਵਾ ਕਰਨੀ ਹੈ।
ਹੂੰ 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 ਜੀ ਜੀ, ਸੇਵਾ ਕਰਨੀ ਹੈ,
ਤੇ ਕਈ ਤੇ ਇੱਥੋਂ ਤੱਕ ਤਿਆਰ ਸਨ ਵੀ ਜੰਗ ਲੱਗੇ ਤੇ ਅਸੀਂ ਲਾਹੌਰ ਤੱਕ, ਨਨਕਾਣਾ ਸਾਹਿਬ ਤੱਕ, ਆਪਣੇ ਧਰਮ ਸਥਾਨਾਂ ਤੱਕ ਕਬਜ਼ਾ ਕਰ ਲਈਏ ਤੇ ਅਸੀਂ ਅਸੀਂ ਉੱਥੇ ਪਹੁੰਚ ਜਾਈਏ।
ਕਬਜ਼ਾ ਕਰ ਲਈਏ। ਜੀ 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 ਜੀ, ਲੋਕਾਂ ਇੱਛਾਵਾਂ ਬਹੁਤ ਨੇ ਸਾਡੇ ਲੋਕਾਂ ਦੀਆਂ।
ਇੱਛਾਵਾਂ ਬਹੁਤ ਸਨ।
ਜੀ ਜੀ
डॉक्टर साहब की बात को आगे बढ़ाते हुए मैं ये कहता हूँ, जैसे कि पहले भी बताया, हमारा मकसद किसी देश को नहीं, सिर्फ आतंकवादी और उनके आकाओं को एक सबक सिखाना और उनको नस्तो नाबूद करना, मकसद सिर्फ एक।
ਜੀ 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 ਜੀ, ਹੂੰ ਹੂੰ
ਮਤਲਬ ਜੋ ਨੀਅਤ ਤੇ ਨੀਤੀ ਸੀ ਸਰਕਾਰ ਦੀ, ਉਹ ਸਿਰਫ ਸੀ zero tolerance
ਹੂੰ ਜੀ ਜੀ
Zero tolerance.
to the terrorism.
Dhillon Sahib, Modi ਸਾਹਿਬ ਨੇ ਕੱਲ੍ਹ ਜਿਹੜਾ ਏਅਰ ਬੇਸ ਦੌਰਾ ਕੀਤਾ, ਤੁਸੀਂ ਵੀਡੀਓਜ਼ ਵੀ ਦੇਖੀਆਂ ਹੋਣ, ਤੁਹਾਨੂੰ ਕੀ ਲੱਗਦਾ ਕਿ ਉਹਨਾਂ ਨੂੰ ਕੀ ਲੋੜ ਸੀ ਇੱਥੇ ਆਉਣ ਦੀ?
ਜੰਗ। ਜੀ, ਮੈਂ ਸਮਝਦਾ ਮੋਦੀ ਸਾਹਿਬ ਦਾ ਇਕੱਲਾ ਇਹੀ ਦੌਰਾ ਨਹੀਂ ਹੈ ਆਦਮਪੁਰ ਵਿੱਚ ਜਿਹੜਾ ਕੀਤਾ, ਤੇ ਜਿਸ ਢੰਗ ਦੇ ਨਾਲ ਸਾਡੇ ਬਹਾਦਰ ਫੌਜੀਆਂ ਨੇ ਉਹਨਾਂ ਦਾ ਸਵਾਗਤ ਕੀਤਾ, ਉਹ ਇੱਕ ਬਹੁਤ ਹੀ ਉਤਸ਼ਾਹ ਵਾਲਾ ਮਾਹੌਲ ਪੈਦਾ ਹੋਇਆ।
ਜੀ, ਉਤਸ਼ਾਹ ਵਾਲੀ ਗੱਲ। ਜੀ ਜੀ
ਤੁਸੀਂ ਵੇਖੋ ਕਿ ਮੋਦੀ ਸਾਹਿਬ ਚਾਹੇ ਵਿਸਾਖੀ ਹੋਵੇ, ਚਾਹੇ ਲੋਹੜੀ ਹੋਵੇ, ਚਾਹੇ ਹੋਲੀ ਹੋਵੇ, ਚਾਹੇ ਕੋਈ ਹੋਰ ਤਿਉਹਾਰ ਹੋਵੇ, ਸਿੱਖਾਂ ਦਾ ਕੋਈ ਵੀ ਤਿਉਹਾਰ ਹੋਵੇ, ਗੁਰੂ ਸਾਹਿਬਾਂ ਦਾ ਗੁਰਪੁਰਬ ਹੋਵੇ, ਉਹ ਹਮੇਸ਼ਾ ਗੁਰਦੁਆਰੇ ਸਭ ਤੋਂ ਪਹਿਲਾਂ ਉਹ ਹਾਜ਼ਰ ਹੁੰਦੇ ਨੇ।
ਜੀ ਜੀ ਹੂੰ ਹੂੰ ਜੀ ਜੀ ਗੁਰਦੁਆਰੇ ਜ਼ਰੂਰ ਜਾਂਦੇ ਆ। ਜੀ ਜੀ ਜੀ
ਸਾਰੇ ਹੀ ਧਰਮਾਂ ਦਾ ਸਤਿਕਾਰ ਕਰਨਾ, ਜਿਸ ਢੰਗ ਦੇ ਨਾਲ ਰਾਮ ਮੰਦਿਰ ਦੀ ਉਸਾਰੀ ਕੀਤੀ, ਜਿਸ ਢੰਗ ਦੇ ਨਾਲ ਅਯੁੱਧਿਆ ਵਿੱਚ, ਜਿਸ ਢੰਗ ਨਾਲ ਮਹਾਕੁੰਭ ਵਿੱਚ ਉਹਨਾਂ ਨੇ ਆਪਣੀ ਸ਼ਰਧਾ ਤੇ ਮਤਲਬ ਜਿਹੜੀ ਧਾਰਮਿਕ ਭਾਵਾਂ ਦਾ ਪ੍ਰਗਟਾਵਾ ਕੀਤਾ, ਮੈਂ ਸਮਝਦਾ ਕਿ ਉਹ ਇਸ ਸਭ ਕੁਝ ਦੇ ਨਾਲ ਇੱਕ ਹਰਮਨ ਪਿਆਰੇ ਨੇਤਾ, ਇੱਕ ਇੰਡੀਆ ਦੇ ਵੱਡੇ ਪਰਿਵਾਰ ਦੇ ਉਹ ਨੇਤਾ ਬਣੇ ਨੇ ਜਿਹੜੇ ਖੁਸ਼ੀਆਂ ਵਿੱਚ ਵੀ ਸ਼ਾਮਲ ਹੁੰਦੇ ਨੇ, ਦੁੱਖਾਂ ਵਿੱਚ ਵੀ ਸ਼ਾਮਲ ਹੁੰਦੇ ਨੇ, ਜਿਹੜੇ ਹਰ ਥਾਂ 'ਤੇ ਪਹੁੰਚਦੇ ਨੇ ਤੇ ਸਾਡੀਆਂ ਸੈਨਾਵਾਂ ਦੇ ਹਰ ਫੰਕਸ਼ਨ 'ਤੇ, ਹਰ ਇਨੈਗੂਰੇਸ਼ਨ 'ਤੇ, ਹਰ ਉਦਘਾਟਨ 'ਤੇ, ਹਰ ਥਾਂ 'ਤੇ ਪਹੁੰਚ ਕੇ ਉਹਨਾਂ ਨੇ ਸੈਨਾ ਦਾ ਮਨੋਬਲ ਇੰਨਾ ਉੱਚਾ ਕਰ ਦਿੱਤਾ ਕਿ ਸੈਨਾ ਵਾਲੇ ਸਮਝਦੇ ਨੇ ਕਿ ਇੱਕ ਪਾਸੇ ਇੰਡੀਅਨ ਆਰਮੀ ਹੈ ਜਿਹੜੀ ਦੇਸ਼ ਭਗਤੀ ਦੇ ਜਜ਼ਬੇ ਦੇ ਨਾਲ ਲੜ ਰਹੀ ਹੈ, ਤੇ ਦੂਸਰੇ ਪਾਸੇ ਪਾਕਿਸਤਾਨੀ ਆਰਮੀ ਹੈ ਜਿਹਨੂੰ ਆਰਮੀ ਵਿੱਚ ਲੋਕਾਂ ਦਾ ਵਿਸ਼ਵਾਸ ਹੀ ਨਹੀਂ।
ਜੀ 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 ਹੂੰ ਹੂੰ ਜੀ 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 ਜੀ
ਉਹ ਸਮਝਦੇ ਕਿ ਇਸ ਆਰਮੀ ਨੇ ਸਾਨੂੰ ਲੁੱਟ-ਪੁੱਟ ਲਿਆ, ਇਸ ਆਰਮੀ ਨੇ ਦੇਸ਼ ਨੂੰ ਕੰਗਾਲ ਕਰ ਦਿੱਤਾ, ਇਸ ਆਰਮੀ ਨੇ ਰਾਜਨੀਤੀ ਜਿਹੜੀ ਹੈ ਉਹਨੂੰ ਕਰਪਟ ਕਰ ਦਿੱਤਾ, ਹਾਰੇ ਹੋਏ ਲੋਕਾਂ ਨੂੰ ਚੁਣ ਕੇ ਉਹਨਾਂ ਨੇ ਸਰਕਾਰ ਬਣਾ ਦਿੱਤਾ ਤੇ ਜਿੱਤੇ ਹੋਏ ਲੋਕਾਂ ਨੂੰ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ।
ਵਿਸ਼ਵਾਸ ਹੀ ਨਹੀਂ। ਜੀ ਜੀ ਹੂੰ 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 ਸਿਰ ਤੇ ਬਿਠਾ ਤਾ ਉਹਨਾਂ ਦੇ। ਕਰਨਲ ਸਾਹਿਬ, ਇੱਕ ਫੌਜੀ ਹੋਣ ਵਜੋਂ ਤੁਸੀਂ ਕੀ ਦੇਖਦੇ ਹੋ ਕਿ ਜਦੋਂ ਮੋਦੀ ਸਾਹਿਬ ਇਹ ਫੌਜ 'ਚ ਇੱਦਾਂ ਜਾਂਦੇ ਆ, ਲੋਕਾਂ 'ਚ ਜਾ ਕੇ ਵਿਚਰਦੇ ਆ, ਤੇ ਇੱਕ ਫੌਜੀ ਦੇ ਮਨ 'ਚ ਕੀ ਵਲਵਲੇ ਉੱਠਦੇ ਆ?
मैं आपको एक सिंपल सी दो चीज़ें जो मोदी साहब के, जो डॉक्टर साहब ने इतने विस्तार से समझाया, मैं सिर्फ सिंपल सी दो बातें बताऊंगा।
ਜੀ ਜੀ
और सोशल मीडिया और जो इनके रूमर्स चल रहे थे कि आदमपुर एयरबेस खत्म हो गया, नेस्तो नाबूद हो गया, जैसे ही ये खबर चली अगले दिन सुबह मोदी साहब पहुंच गए।
ਜੀ ਜੀ
और ये नहीं कि कोई हेलीकॉप्टर में आए, बड़े हवाई जहाज में आए दिखाने के लिए कि फर्स्ट क्लास रनवे अगर मैं उतर सकता हूं तो सब कोई गुस्सा, सब कुछ ठीक ठाक।
ਇਹਦਾ ਮਤਲਬ ਸਭ ਕੁਝ ਠੀਕ ਠਾਕ ਹੈ। ਹੂੰ ਹੂੰ
दूसरी बात, जो सेनानी इस चीज में हिस्सा ले रहे हैं, जब आपका नेता आपके साथ में खड़े होके पहले मौके पर पहुंचता है, उसके बाद तो ਜੀ ਅਸੀਂ तो ਤੁਸੀਂ ਜਿੱਥੇ ਕਹੋਗੇ ਉੱਥੇ ਜਾ ਕੇ ਛੱਡਣਾ ਨਹੀਂ।
ਜੀ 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 ਜੀ
ਸਿੰਪਲ ਐਂਡ ਸਟ੍ਰੇਟ। ਸਾਡਾ ਮੋਰਲ ਇੰਨਾ ਵੱਧ ਜਾਂਦਾ ਹੈ ਕਿ ਸਾਡੇ ਦੇਸ਼ ਕੀ ਸਰਕਾਰ, ਸਾਡੇ ਜਨਤਾ ਸਾਡੇ ਨਾਲ ਹੈ।
ਜੀ ਹੂੰ ਜੀ ਸਾਡੇ ਨਾਲ ਹੈ।
That is more very very important.
ਜੀ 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 Dhillon ਸਾਹਿਬ, ਜਿੱਦਾਂ ਮੋਦੀ ਸਾਹਿਬ ਕੱਲ ਆਦਮਪੁਰ ਗਏ ਹੈ, ਅੱਜ ਜਿਹੜੀ ਤਾਜ਼ਾ ਖਬਰ ਹੈ ਉਹ ਸਾਡੇ ਰੱਖਿਆ ਮੰਤਰੀ ਰਾਜਨਾਥ ਸਿੰਘ
ਰੱਖਿਆ ਮੰਤਰੀ
ਬਿਲਕੁਲ ਸਹੀ,
ਜੰਮੂ ਹੋ ਕੇ ਆਏ, ਜੰਮੂ
ਜੰਮੂ ਹੋ ਕੇ ਆਏ ਨੇ, ਬਿਲਕੁਲ, ਹਾਂ
ਬਿਲਕੁਲ ਸਹੀ,
ਏਅਰਬੇਸ ਤੇ ਗਏ ਹੈ ਤੇ ਉੱਥੇ ਵੀ ਉਹਨਾਂ ਨੇ ਫੌਜੀਆਂ ਨਾਲ ਮੁਲਾਕਾਤ ਕੀਤੀ, ਉਹਨਾਂ ਨਾਲ ਬੈਠ ਕੇ ਗੱਲਾਂ ਸਾਂਝੀਆਂ ਕੀਤੀਆਂ ਤੇ ਉਹਦੇ ਨਾਲ ਵੀ ਉਹਨਾਂ ਦਾ ਮਨੋਬਲ ਬਹੁਤ ਉੱਚਾ ਹੋਇਆ ਹੋਏਗਾ।
ਬਿਲਕੁਲ ਹਾਂਜੀ
बहुत होता है, बहुत होता है।
ਬਿਲਕੁਲ ਜੀ। ਸਾਡੀ ਸਾਰੀ ਹੀ ਜਿਹੜੀ ਇੰਡੀਅਨ ਗਵਰਨਮੈਂਟ ਦੀ ਟੀਮ ਹੈ, ਉਹਨਾਂ ਨੇ ਇੱਕ ਆਵਾਜ਼ ਇਕਜੁੱਟ ਹੋ ਕੇ ਫੌਜ ਦੇ ਨਾਲ, ਤਿੰਨੋਂ ਸੈਨਾਵਾਂ ਦੇ ਨਾਲ ਜਿਹੜੇ ਨੇ ਉਹ ਖੜੇ ਹੋਏ ਨੇ।
ਜੀ ਜੀ ਖੜੇ ਹੋਏ ਨੇ।
ਹਾਂਜੀ।
ਜੀ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਚਰਚਾ। ਇਸ ਚਰਚਾ 'ਚ ਭਾਗ ਲੈਣ ਸਾਡੇ ਦੋਵੇਂ ਜਿਹੜੇ ਮਹਿਮਾਨ ਪਹੁੰਚੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇਸ ਪ੍ਰੋਗਰਾਮ ਨੂੰ ਦੇਖਿਆ ਤੇ ਸਾਡਾ ਪ੍ਰੋਗਰਾਮ ਲਾਈਕ ਕਰਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। Thank you.